ਤੇ ਪੰਜਵੀਂ ਜਮਾਤ ਪਾਸ ਹੋਣ ਕਾਰਨ ਇੱਕ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜੀ ਹਾਂ, ਨੌਜਵਾਨ ਘਰੋਂ ਵਿਦੇਸ਼ ਜਾਣ ਲਈ ਨਿਕਲਿਆ ਸੀ, ਪਰ ਏਅਰਪੋਰਟ ਤੇ ਉਸ ਨੂੰ ਪੁਲਿਸ ਨੇ ਸਿਰਫ ਇਸ ਲਈ ਗ੍ਰਿਫਤਾਰ ਕਰ ਲਿਆ ਕਿਉਂਕਿ ਉਹ ਪੰਜਵੀਂ ਜਮਾਤ ਪਾਸ ਸੀ ਅਤੇ ਉਸ ਨੇ ਇਮੀਗ੍ਰੇਸ਼ਨ ਉੱਪਰ ਆਪਣੇ ਸਾਈਨ ਯਾਨੀ ਕਿ ਦਸਤਖਤ ਕਰ ਦਿੱਤੇ। ਨੌਜਵਾਨ ਬੇਹੱਦ ਗਰੀਬ ਪਰਿਵਾਰ ਤੋਂ ਏ, ਵਿਧਵਾ ਮਾਂ ਲੋਕਾਂ ਦੇ ਘਰਾਂ 'ਚ ਝਾੜੂ ਪੋਚਾ ਕਰਦੀ ਏ ਅਤੇ ਦਿਹਾੜੀ ਮਜ਼ਦੂਰੀ ਕਰਕੇ ਹੀ ਉਸ ਨੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀ। ਤੇ ਗੁਰਦਾਸਪੁਰ ਦੇ ਕਸਬਾ ਘੁਮਾਣ ਦਾ ਨੌਜਵਾਨ ਲਵਦੀਪ ਸਿੰਘ ਘਰ ਦੀ ਗਰੀਬੀ ਦੂਰ ਕਰਨ ਅਤੇ ਆਪਣੀ ਵਿਧਵਾ ਮਾਂ ਦਾ ਸਹਾਰਾ ਬਣਨ ਲਈ ਵਿਦੇਸ਼ ਚੱਲਿਆ ਸੀ। ਇਧਰੋਂ ਉਧਰੋਂ ਪੈਸੇ ਫੜੇ, ਕੁਝ ਆਂਢੀ ਗੁਆਂਢੀਆਂ, ਰਿਸ਼ਤੇਦਾਰਾਂ ਨੇ ਮਦਦ ਕੀਤੀ ਅਤੇ ਜਿਵੇਂ ਕਿਵੇਂ ਕਰਕੇ 12 ਫਰਵਰੀ 2025 ਨੂੰ ਵਿਦੇਸ਼ ਜਾਣ ਲਈ ਲਵਦੀਪ ਘਰੋਂ ਨਿਕਲਿਆ, ਪਰ ਮੁੰਬਈ ਏਅਰਪੋਰਟ ਤੇ ਇਮੀਗ੍ਰੇਸ਼ਨ ਨੇ 16 ਫਰਵਰੀ ਨੂੰ ਲਵਦੀਪ ਨੂੰ ਗ੍ਰਿਫਤਾਰ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਨੌਜਵਾਨ ਦਾ ਕਸੂਰ ਸਿਰਫ ਇੰਨਾ ਸੀ ਕਿ ਉਸਨੇ ਆਪਣੇ ਕਾਗਜ਼ਾਤ ਉੱਪਰ ਅਨਪੜ੍ਹ ਲਿਖਵਾਇਆ ਹੋਇਆ ਸੀ, ਜਦਕਿ ਉਹ ਸਿਰਫ ਪੰਜਵੀਂ ਜਮਾਤ ਤੱਕ ਪੜ੍ਹਿਆ ਸੀ ਅਤੇ ਇਮੀਗ੍ਰੇਸ਼ਨ ਉੱਪਰ ਉਸ ਨੂੰ ਜਦੋਂ ਸਾਈਨ ਕਰਨ ਨੂੰ ਕਿਹਾ ਗਿਆ ਤਾਂ ਉਸ ਨੇ ਸਾਈਨ ਕਰ ਦਿੱਤੇ।
ਅਸੀਂ ਤੇ ਬਾਹਰ ਘਲਾਏ ਵੀ ਸਾਡੇ ਚੰਗੇ ਦਿਨ ਆ ਜਾਣਗੇ। ਨਿੱਕਾ ਨਿੱਕਾ ਤਾਂ ਪਿਓ ਮਰ ਗਿਆ ਸੀ। ਬੜੇ ਔਖੇ ਦਿੱਤਾ ਕੀਤਾ, ਬੜੀ ਖਿਆਈ ਦਾ ਲੋਕਾਂ ਦਾ ਮਿਹਨਤਾਂ ਕਰ ਕਰਕੇ ਤੇ ਮਰ ਕੇ ਪਾਲੇ ਸੀ। ਤਿੰਨ ਬੱਚੇ, ਦੋ ਗੁੱਡੀਆਂ ਦੇ, ਇੱਕ ਕਾਕਾ ਹੈ ਛੋਟਾ।
ਗੁੱਡੀਆਂ ਵਿਆਹੀਆਂ?
ਹਾਂਜੀ। ਤੇ ਜਿਹੜੀ ਛੋਟੀ ਵਿਆਹੀ ਆ, ਉਹ ਵੀ ਤੇ 4 ਕੁ ਸਾਲ ਹੋਏ ਵਿਆਹੀ ਨੂੰ, ਤੇ ਉਹਦਾ ਵੀ ਘਰ ਵਾਲਾ ਪੂਰਾ ਹੋ ਗਿਆ ਤੇ ਉਹ ਵੀ ਮੇਰੇ ਕੋਲੇ ਹੀ ਇੱਥੇ ਨਿੱਕੇ ਨਿੱਕੇ ਬੱਚੇ ਲੈ ਕੇ।
ਤੇ ਇਹ ਕਿੱਥੇ ਚੱਲਿਆ ਇਹ ਮੁੰਡਾ ਇਹ?
ਇਹ ਬਾਹਰਲੇ ਮੁਲਕ ਚੱਲਿਆ ਸੀ।
ਤੇ ਕੀ ਗੱਲ ਕੀ ਹੋਈ ਇਹਨਾਂ?
ਤੇ ਬੰਬੇ ਜਾ ਕੇ ਪੁੱਛ ਗਿੱਛ ਕੋਈ ਹੋਈ ਏਅਰਪੋਰਟ ਤੇ, ਤੇ ਉੱਥੇ ਫੜਿਆ ਗਿਆ ਜੀ। ਉੱਥੇ ਉਹਨਾਂ ਨੇ ਪੜ੍ਹਿਆ ਲਿਖਿਆ ਪੁੱਛਿਆ ਵੀ ਕਿੰਨਾ ਕੁ ਪੜ੍ਹਿਆ, ਇਹਨਾਂ ਪੰਜ ਪੜ੍ਹਿਆ ਦੱਸਿਆ ਤਾਂ ਉਹਨਾਂ ਤੇ ਪਾਸਪੋਰਟ ਅਨਪੜ੍ਹ ਦਾ ਸੀ।
ਹਾਂਜੀ।
ਉੱਥੋਂ ਹੀ ਉਹਨਾਂ ਅੰਦਰ ਕਰ ਲਿਆ, ਜਿਹੜੇ ਪੁੱਛਣ ਗਿੱਛਣ ਵਾਲੇ ਆ।
ਹੁਣ ਕੀ ਕਹਿੰਦੇ ਆ ਉਹ?
ਪਹਿਲਾਂ ਉਹਨਾਂ ਨੇ ਰੱਖਿਆ ਵਾ ਥਾਣੇ ਵਿੱਚ ਤੇ ਪੈਸੇ ਮੰਗਦੇ ਵੀ 25,000 ਦਿਓ ਤੇ ਅਸੀਂ ਇੱਥੋਂ ਹੀ ਬੰਦਾ ਮੁੜ ਕੇ ਚੜਾ ਦਿੰਦੇ ਆ। ਤੇ ਇੱਥੋਂ ਕਿੰਨੇ ਦੇਣਾ 25,000? ਅਸੀਂ ਤੇ ਫੜ ਦੜਕਾ ਕੇ ਮਸਾਂ ਬਾਹਰ ਘਲਾਇਆ ਕਿਤੇ ਲੋਕਾਂ ਤਰਲੇ ਮਾਰ ਮਾਰ ਕੇ।
ਤੁਸੀਂ ਆਪ ਕੀ ਕੰਮ ਕਰਦੇ?
ਅਸੀਂ ਆਪ ਘਰਾਂ ਦਾ ਕੰਮ ਕਰੀਦਾ।
ਠੀਕ। ਤੇ ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜਾਂ ਸਮਾਜ
ਸਾਡਾ ਪੁੱਤ ਬਾਹਰ ਉੱਥੋਂ ਹੁਣ ਜੇਲ੍ਹ ਚੋਂ ਘਰ ਘਲਾ ਦੇਣ ਤੇ ਜੇ ਕੋਈ ਮਦਦ ਕਰ ਦੇਣ ਗਰੀਬਾਂ ਦੀ। ਆ ਵੇਂਹਦੇ ਜੀ ਸਾਡੇ ਘਰ ਚ ਕੀ ਆ, ਕੋਈ ਕਮਾਈ ਵਾਲਾ ਤਾਂ ਹੈ ਨਹੀਂ ਗਾ।
ਇਹ ਬੇਟਾ ਜਿਹੜਾ ਵਾ ਜਾਂਦਾ ਬਾਹਰ ਆਪਣੇ ਇੱਥੋਂ ਘਰੋਂ, ਇਹ 12 ਤਰੀਕ ਤੇ ਜਾਂਦਾ ਵਾ, 16 ਦੀ ਗੜੀ ਫਲੈਟ ਹੀ ਇਹਦੀ, ਤੇ ਬਾਅਦ ਚ ਪਤਾ ਨਹੀਂ ਕਿ ਕੀ ਹਿਸਾਬ ਬਣਿਆ ਉਹਦੇ ਨਾਲ। ਤੇ ਬਹੁਤ ਹੀ ਇਹ ਗਰੀਬ ਵਾ ਤੇ ਸਾਡੇ ਇੱਥੇ ਲਾਗੇ ਗੁਆਂਢੀ ਆ, ਭਤੀਜਾ ਹੀ ਲੱਗਦਾ ਵਾ ਮੇਰਾ। ਤੇ ਬੜੀ ਮੁਸ਼ਕਿਲ ਆ ਹੁਣ ਉਦਣ ਦਾ ਹੀ ਬਸ ਇਦਾਂ ਹੀ ਬਹੁਤ ਇਹਦੀ ਮੰਮੀ, ਸਾਰਾ ਪਰਿਵਾਰ ਹੀ ਪਰੇਸ਼ਾਨ ਵਾ। ਅਸੀਂ ਇਹੋ ਸਾਰੇ ਚਲੋ ਕਿ ਮਦਦ ਮੰਗਦੇ ਆ ਕਿ ਸਾਰੇ ਮਦਦ ਕਰਨ ਸਾਰੇ ਇਹ ਗਰੀਬ ਦੀ ਤੇ ਚਲੋ ਬੱਚਾ ਬਾਹਰ ਆਵੇ।
ਤੇ ਪਰਿਵਾਰਕ ਮੈਂਬਰਾਂ ਮੁਤਾਬਕ ਹੁਣ ਮੁੰਬਈ ਪੁਲਿਸ ਲਵਦੀਪ ਦੀ ਜ਼ਮਾਨਤ ਲਈ 25,000 ਰੁਪਏ ਦੀ ਮੰਗ ਕਰ ਰਹੀ ਹੈ, ਪਰ ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਉਹ ਆਪਣੇ ਬੇਟੇ ਦੀ ਜ਼ਮਾਨਤ ਕਰਵਾ ਲੈਣ। ਲਿਹਾਜ਼ਾ ਪਰਿਵਾਰ ਨੇ ਦਾਨੀ ਸੱਜਣਾ ਅਤੇ ਸਮਾਜ ਸੇਵੀ ਜਥੇਬੰਦੀਆਂ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਗੁਰਮੁਖ ਸਿੰਘ ਦਾ ਬੇਟਾ ਹੈ ਲਵਦੀਪ ਸਿੰਘ, ਤੇ ਇਹਨਾਂ ਦੇ ਘਰ ਦੀ ਹਾਲਾਤ ਬਹੁਤ ਮਾੜੀ ਹੈ। ਇਹਨਾਂ ਨੇ ਨਾ ਆਪਣੇ ਬੱਚੇ ਨੂੰ ਬਾਹਰ ਘੱਲਣ ਵਾਸਤੇ ਕੁਝ ਇੱਧਰੋਂ ਉੱਧਰੋਂ ਰਿਸ਼ਤੇਦਾਰਾਂ ਕੋਲ, ਕੁਝ ਸਾਂਝ ਵਾਲਿਆਂ ਕੋਲ ਪੈਸੇ ਫੜ ਕੇ ਤੇ ਬਾਹਰ ਭੇਜਿਆ। ਤੇ ਉਹਦਾ ਕਾਰਨ ਇਹ ਹੋਇਆ ਕਿ ਉਹ ਬੰਬੇ ਜਾ ਕੇ ਉਹਦਾ ਜਿਹੜਾ ਸੀ ਨਾ ਪਾਸਪੋਰਟ, ਉਹ ਬਣਿਆ ਸੀ ਅਨਪੜ੍ਹ ਦਾ, ਤੇ ਮੁੰਡਾ ਪੰਜ ਕੁ ਜਮਾਤਾਂ ਪੜ੍ਹਿਆ ਸੀ, ਉੱਥੇ ਉਹਨੇ ਸਾਈਨ ਕਰ ਦਿੱਤੇ ਨੇ। ਪ੍ਰਸ਼ਾਸਨ ਨੇ ਉਹਨੂੰ ਫੜ ਕੇ ਤੇ ਜੇਲ੍ਹ 'ਚ ਕਰ ਦਿੱਤਾ, ਉੱਤੇ ਪਰਚਾ ਕਰਤਾ 420 ਦਾ। ਤੇ ਇਸ ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਉਹਨੂੰ ਛੁਡਾ ਨਹੀਂ ਸਕਦੇ। ਆ ਦੇਖੋ, ਇਸ ਘਰ ਦੇ ਹਾਲਾਤ ਬਹੁਤ ਮਾੜੇ ਨੇ। ਮੇਰੇ ਹਿਸਾਬ ਨਾਲ ਇਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਨ ਡਏ ਨੇ। ਤੇ ਇਹਨਾਂ ਦੀ ਇੱਕ ਬੇਟੀ ਵੀ, ਇਹਨਾਂ ਦੱਸਿਆ ਕਿ ਪਹਿਲਾਂ ਉਹ ਉਸ ਦਾ ਵੀ ਹਸਬੈਂਡ ਮਰ ਚੁੱਕਾ ਹੈ, ਤੇ ਉਹ ਵੀ ਜਿਹੜੀ ਹੈ ਇੱਥੇ ਹੀ ਰਹਿ ਕੇ ਤੇ ਆਪਣਾ ਘਰ ਜਿਹੜਾ ਹੈ ਇੱਥੇ ਉਹਨੂੰ ਵੀ ਪਾਲਣ ਡਏ ਨੇ ਨਾਲ। ਹਾਲਾਤ ਇਹਨਾਂ ਦੇ ਇੰਨੇ ਮਾੜੇ ਨੇ ਕਿ ਬਦ ਤੋਂ ਵੀ ਬੱਦਰ ਨੇ। ਤੇ ਇਸ ਕਰਕੇ ਬੇਨਤੀ ਪ੍ਰਸ਼ਾਸਨ ਨੂੰ ਵੀ ਤੇ ਸਮਾਜ ਸੇਵੀ ਸੰਸਥਾ ਨੂੰ ਵੀ ਇਹ ਆ ਕਿ ਇਹਨਾਂ ਦੀ ਜਿੰਨੀ ਵੀ ਹੋ ਸਕਦਾ ਮਦਦ ਕੀਤੀ ਜਾਵੇ, ਤੇ ਸਾਰਿਆਂ ਦਾ ਇਸ ਗੱਲ ਕਰਕੇ ਧੰਨਵਾਦ ਕੀਤਾ ਜਾਏਗਾ। ਹਾਂਜੀ, ਇਹਨਾਂ ਦਾ ਨੰਬਰ ਹੈ 9779846165। ਜਿਹੜਾ ਵੀ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਇਸ ਨੰਬਰ ਤੇ ਇਹਨਾਂ ਨਾਲ ਗੱਲ ਕਰਕੇ ਤੇ ਇਹਨਾਂ ਦੀ ਜਿਸ ਤਰ੍ਹਾਂ ਵੀ ਹੋ ਸਕਦਾ ਉਹ ਮਦਦ ਕਰਦੇ। ਇਹਨਾਂ ਦਾ ਮਾਤਾ ਜੀ ਹੁਣਾਂ ਦੇ ਹਸਬੈਂਡ ਵੀ ਜਿਹੜੇ ਨੇ ਕਾਫੀ ਸਮਾਂ ਪਹਿਲਾਂ ਜਿਹੜੇ ਨੇ ਉਹ ਡੈਥ ਹੋ ਚੁੱਕੀ ਹੈ। ਤੇ ਇਹਨਾਂ ਦੇ ਹਾਲਾਤ ਜਿਹੜੇ ਨੇ ਬਿਲਕੁਲ ਹੀ ਬਹੁਤ ਜ਼ਿਆਦਾ ਮਾੜੇ ਨੇ। ਇੱਕ ਤੇ ਮਾੜੇ ਕਹੇ ਜਾਂਦੇ ਨੇ, ਮਾੜੇ ਤੋਂ ਵੀ ਬਹੁਤ ਜ਼ਿਆਦਾ ਮਾੜੇ ਨੇ। ਸ਼ਾਇਦ ਕੁਦਰਤ ਨੇ ਕੋਈ ਇਹਨਾਂ ਦੇ ਨਾਲ ਪਤਾ ਨਹੀਂ ਕਿੱਦਾਂ ਦਾ ਖਿਲਵਾੜ ਕੀਤਾ ਕਿ ਅੱਜ ਬੱਚੇ ਨੂੰ ਇਹਨਾਂ ਕੋਸ਼ਿਸ਼ ਕੀਤੀ ਹੈ ਕਿ ਕਿਸੇ ਰੁਜ਼ਗਾਰ ਤੇ ਲਾਈਏ, ਪਰ ਉਹਦੇ ਵਿੱਚ ਵੀ ਆਣ ਕੇ ਇਹਨਾਂ ਦੀ ਕਿਸਮਤ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ।
ਤੇ ਜਾਣਕਾਰੀ ਮੁਤਾਬਕ ਲਵਦੀਪ ਸਿੰਘ ਦਾ ਪਿਤਾ ਗੁਰਮੁਖ ਸਿੰਘ ਕਈ ਸਾਲ ਪਹਿਲਾਂ ਹੀ ਦੁਨੀਆ ਤੋਂ ਜਾ ਚੁੱਕਿਆ ਹੈ, ਜਦਕਿ ਉਸ ਦੀਆਂ ਦੋ ਭੈਣਾਂ ਚੋਂ ਇੱਕ ਦੇ ਪਤੀ ਦੀ ਕਈ ਸਾਲ ਪਹਿਲਾਂ ਮੌਤ ਹੋ ਗਈ ਹੈ, ਜਿਸ ਕਾਰਨ ਉਹ ਵੀ ਆਪਣਾ ਸਹੁਰਾ ਪਰਿਵਾਰ ਛੱਡ ਕੇ ਲਵਦੀਪ ਸਿੰਘ ਦੇ ਹੀ ਨਾਲ ਆਪਣੇ ਪੇਕੇ ਘਰ ਰਹਿੰਦੀ ਹੈ ਅਤੇ ਘਰ ਦਾ ਸਾਰਾ ਖਰਚ ਲਵਦੀਪ ਸਿੰਘ ਅਤੇ ਉਸ ਦੀ ਮਾਤਾ ਦਿਹਾੜੀ ਜੋਤਾ ਕਰਕੇ ਅਤੇ ਘਰਾਂ 'ਚ ਝਾੜੂ ਪੋਚਾ ਕਰਕੇ ਪੂਰਾ ਕਰਦੇ ਸੀ। ਪਰ ਹੁਣ ਲਵਦੀਪ ਸਿੰਘ ਦੇ ਗ੍ਰਿਫਤਾਰ ਹੋਣ ਦੇ ਨਾਲ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.